ਧੁੰਮਾਂ ਧੁੰਮੀਆਂ ਨੇ ਚਾਰ ਚੁਫੇਰੇ, ਧੁੰਮਾਂ ਧੁੰਮੀਆਂ ਨੇ ਚਾਰ ਚਾਰ ਚੁਫੇਰੇ, ਧੁੰਮਾਂ ਧੁੰਮੀਆਂ ਨੇ ਚਾਰ ਚੁਫੇਰੇ, ਧੁੰਮਾਂ ਧੁੰਮੀਆਂ ਨੇ ਚਾਰ ਚੁਫੇਰੇ। ਹੋ ਲਾਏ ਮਸਤਾਂ ਨੇ ਥਾਂ ਥਾਂ ਡੇਰੇ, ਲਾਏ ਮਸਤਾਂ ਨੇ
ਰਜਿੰਦਰ ਕੁਮਾਰ ਜੀ, ਪਿੰਡ ਸਲੋਹ ਦਾ ਰਹਿਣ ਵਾਲਾ ਜੀ, ਇਸ ਦਰਬਾਰ ਦਾ ਸੇਵਾਦਾਰ ਆ ਜੀ। ਇਸ ਮੇਲਾ ਜਿਹੜਾ ਜੀ ਸਤਾਈਵਾਂ ਜੋੜ ਮੇਲਾ ਆ ਗਿਆ ਜੀ। ਵੀਹ ਮਾਰਚ ਤੋਂ ਲੈ ਕੇ ਬਾਈ ਮਾਰਚ ਤੱਕ ਮੇਲਾ ਚੱਲਣਾ ਜੀ। ਬੜੇ ਬੜੇ ਕਲਾਕਾਰ, ਕਵਾਲ, ਨਕਲਾਂ ਇਹ ਮੇਲੇ ਦੀ ਰੌਣਕ ਨੂੰ ਵਧਾਉਂਗੇ। ਵੀਹ ਤਰੀਕ ਨੂੰ ਕਵਾਲ ਵਾਲੇ, ਨਕਲਾਂ ਵਾਲੇ ਕਲਾਕਾਰ ਦੀਪ ਕਾਂਸ ਜੀ ਇਹ ਲੱਗੂਗੇ ਦੁਪਹਿਰ ਨੂੰ ਜੀ। ਸ਼ਾਮ ਨੂੰ ਫੇਰ ਜੀ ਦਰਬਾਰ ਤੇ ਮਹਿਫਲ ਹੋਊਗੀ, ਕਵਾਲੀ ਚੱਲੂਗੀ ਜੀ। ਦੂਜੇ ਦਿਨ ਜੀ ਨਿਸ਼ਾਨ ਸਾਹਿਬ ਚੜੂਗਾ ਜੀ ਦਸ ਵਜੇ। ਉਸ ਤੋਂ ਬਾਅਦ ਮਹਿਫਲ ਗਾਉਂਗੇ ਪਨਾਮ ਵਾਲੇ ਸੋਨੂ, ਫਿਰ ਜੀ ਬਲਵਿੰਦਰ ਬੈਂਸ, ਜੱਸਾ ਫਤਿਹਪੁਰੀਆ ਜੀ। ਫਿਰ ਬਾਈ ਤਰੀਕ ਨੂੰ ਜੀ ਛਿੰਝ ਚੱਲੂਗੀ, ਮਹਾਰਾਜ ਦਾ ਗੁਰੂ ਦਾ ਲੰਗਰ ਟੁੱਟ ਤਿੰਨ ਦਿਨ ਚੱਲੂਗਾ ਜੀ। ਇਸ ਪਿੰਡ ਦਾ ਬੜਾ ਮੈਨੂੰ ਸੰਯੋਗ ਹੈ ਜੀ। ਦੇਸਾਂ ਪ੍ਰਦੇਸ਼ ਭਰਾ ਬੈਠੇ ਆ, ਆਈ ਨਾਲ ਵੀਰ ਬੈਠੇ ਆ, ਵੀਰ ਵੀਰ ਬੈਠੇ ਆ, ਬੜੀ ਮੇਰੀ ਹੈਲਪ ਕਰਦੇ, ਮੋਢੇ ਨਾਲ ਮੋਢਾ ਲਾ ਕੇ ਤੁਰਦੇ ਆ, ਸਹਿਯੋਗ ਦਿੰਦੇ ਆ ਹਰੇਕ ਤਰ੍ਹਾਂ। ਜਿਸ ਸਾਲ ਪਿਛਲੇ ਸਾਲ ਵੀ ਮੇਰੇ ਨਾਲ ਸਹਿਯੋਗ ਦਿੰਦੇ ਆ ਹਰੇਕ ਸਾਲ ਤਰ੍ਹਾਂ ਇਸ ਸਾਲ ਵੀ ਦੇਣ। ਕਲਾਕਾਰ ਜੀ ਜੱਸਾ ਫਤਿਹਪੁਰੀਆ, ਦੀਪ ਕਾਂਸ ਜੀ, ਸਾਜਮ ਜੀ, ਆਪਣੇ ਜੀ ਕਵਾਲ ਸੋਨੂ ਕਵਾਲ ਪਨਾਮ ਵਾਲੇ ਜੀ, ਮਾਛੀਵਾੜੇ ਕਵਾਲ ਜੀ, ਤੇ ਆਪਣੇ ਕਰਾਮਤ ਮੇਕੋਟਲੇ ਵਾਲੇ ਜੀ, ਸਨੀ ਕਵਾਲ ਹੈ ਜੀ, ਤੇ ਸਲੋਹ ਵਾਲੇ ਜੀ, ਨਕਲਾਂ ਵਾਲੇ ਆ ਜੀ, ਦੀਪ ਖਾਲਸਾ ਜੀ ਲੁਧਿਆਣੇ ਤੋਂ ਜੀ, ਸ਼ਿੰਦਰ ਸ਼ਿੰਦਰ ਚੇਲਾ ਜੀ, ਤੇ ਹੋਰ ਲੰਗਰ ਤਿੰਨ ਦਿਨ ਚੱਲੂਗਾ ਜੀ। ਵੀਹ ਮਾਰਚ ਤੋਂ ਲੈ ਕੇ ਵੀਹ ਨੂੰ ਬੁੱਧਵਾਰ, ਵੀਰਵਾਰ ਨੂੰ ਇੱਕੀ ਤਰੀਕ, ਸ਼ੁੱਕਰਵਾਰ ਨੂੰ ਜੀ ਬਾਈ ਤਰੀਕ, ਤਿੰਨ ਦਿਨ ਮੇਲਾ ਚੱਲਣਾ। ਤਿੰਨ ਦਿਨ ਸ਼ੁੱਕਰ ਬਾਈ ਨੂੰ ਛਿੰਝ ਪਾਉਂਗੀ ਜੀ। ਭਲਵਾਨ ਆਉਂਗੇ ਜੀ ਬਾਹਰੋਂ, ਬੜਾ ਬਾਹਰੋਂ ਪਿੰਡ ਪੱਧਰੋਂ ਤੋਂ, ਪਰ ਛਿੰਝ ਦੇ ਵਿੱਚ ਬੜੇ ਬੜੇ ਬੰਦਿਆਂ ਨੇ, ਬੜੇ ਬੜੇ ਬਾਹਰੋਂ ਭਰਾਵਾਂ ਵੀਰਾਂ ਨੇ, ਪਿੰਡ ਪੱਧਰ ਨੇ ਮੇਰਾ ਸਾਥ ਦਿੱਤਾ ਜੀ। ਸ਼ਾਮ ਨੂੰ ਵੀਹ ਨੂੰ ਮਹਿੰਦੀ ਰਸਮ ਹੈ ਜੀ। ਤੇ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਉਣਾ ਜੀ, ਹੁੰਮ ਹੁਮਾ ਕੇ ਦਰਬਾਰ ਦੇ ਦਰਸ਼ਨ ਕਰਨੇ ਜੀ, ਰੌਣਕ ਮੇਲੇ ਨੂੰ ਵਧਾਓ, ਆਪਣਾ ਜੀਵਨ ਸਫਲ ਬਣਾਓ। ਧੰਨਵਾਦ ਜੀ।
ਅੱਜ ਮੇਲਾ ਦਾਤਾ ਸੋਹਣੇ ਦਾ, ਅੱਜ ਮੇਲਾ ਦਾਤਾ ਸੋਹਣੇ ਦਾ, ਰਹਿਮਤ ਦੀਆਂ ਬਦਲੀਆਂ ਛਾਈਆਂ ਨੇ। ਅੱਜ ਮੇਲਾ ਦਾਤਾ ਸੋਹਣੇ ਦਾ, ਰਹਿਮਤ ਦੀਆਂ ਬਦਲੀਆਂ ਛਾਈਆਂ ਨੇ। ਆਓ ਝੋਲੀਆਂ ਭਰ ਲੋ ਖੁਸ਼ੀਆਂ ਨਾਲ।